ਅੰਮ੍ਰਿਤਸਰ ਵਿੱਚ ਇੱਕ ਵਾਰ ਫਿਰ ਤੋਂ ਕ੍ਰਾਈਮ ਦੀਆਂ ਵਾਰਦਾਤਾਂ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ ਤੇ ਗੋਲੀ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਵਿਖੇ ਇੱਕ ਵਾਰ ਫਿਰ ਤੋਂ ਚੱਲੀ ਗੋਲੀ ਅਤੇ ਅਣਪਛਾਤੇ ਵਿਅਕਤੀਆਂ ਵੱਲੋਂ ਚਲਾਈਆਂ ਗਈਆਂ ਗੋਲੀਆਂ, ਜਿਸ ਦੇ ਚਲਦੇ ਇੱਕ ਨੌਜਵਾਨ ਦੇ ਪੈਰ ਦੇ ਉੱਪਰ ਲੱਗੀ ਗੋਲੀ, ਜਿਸ ਦੀ ਪਹਿਚਾਣ ਆਕਾਸ਼ਦੀਪ ਵਜੋਂ ਹੋਈ ਹੈ, ਜਿਸ ਨੂੰ ਜੇਰੇ ਇਲਾਜ ਦੇ ਲਈ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਭੇਜਿਆ ਗਿਆ। ਇਸ ਮੌਕੇ ਤੇ ਪਹੁੰਚੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ 1.5 ਸਾਲ ਪਹਿਲਾਂ ਹੀ ਉਸ ਦੇ ਪਿਤਾ ਰਾਮਚਰਨ ਉਰਫ ਬਾਬਾ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਅੱਜ ਉਸ ਦੇ ਬੇਟੇ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰੀਆਂ ਗਈਆਂ, 10 ਤੋਂ 12 ਫਾਇਰ ਕੀਤੇ ਗਏ, ਜਿਸ ਦੇ ਵਿੱਚ ਇੱਕ ਗੋਲੀ ਉਸ ਦੇ ਸੱਜੇ ਪੈਰ ਦੇ ਉੱਪਰ ਲੱਗੀ। ਆਕਾਸ਼ਦੀਪ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਜੇਰੇ ਇਲਾਜ ਦੇ ਲਈ ਅੰਮ੍ਰਿਤਸਰ ਹਸਪਤਾਲ ਦੇ ਵਿੱਚ ਭੇਜਿਆ ਗਿਆ।
ਹੋਰ ਜੀ।
ਜੰਡਿਆਲਾ ਗੁਰੂ ਤੋਂ ਪੱਤਰਕਾਰ ਵਰਨ ਸੋਨੀ ਦੀ ਰਿਪੋਰਟ।
ਪਤਾ ਨਹੀਂ ਸਰ, ਇੱਧਰੋਂ ਆਏ, ਗੋਲੀਆਂ ਮਾਰ ਗਏ ਆ। ਪਹਿਲਾਂ ਇਹਦੇ ਪਿਓ ਨੂੰ ਵਾਲਾ ਸਾਲ ਖੰਡ ਹੋਇਆ, ਉਹਨੂੰ ਆਲੇ ਆਲੇ ਭੁੱਲਿਆ ਨਹੀਂ ਜਾਣ ਡੇ, ਤੇ ਫੇਰ ਆਹ ਨਵਾਂ ਚਾਂਸ ਫੇਰ ਕਰ ਦਿੱਤਾ।
ਉਹਨਾਂ ਦਾ ਕੀ ਨਾਂ ਸੀ?
ਕਿੰਨਾ ਦਾ?
ਜਿਹਦੇ ਡੈਡੀ ਤੇ ਪਹਿਲਾਂ ਮਾਰੀਆਂ ਗੋਲੀਆਂ?
ਰਾਮਚਰਨ।
ਰਾਮਚਰਨ ਬਾਬਾ।
ਤਾਂ ਕਿੰਨਾ ਚਿਰ ਹੋਇਆ ਉਹਨਾਂ ਨੂੰ ਗੋਲੀਆਂ ਮਾਰੀਆਂ?
ਉਹਨਾਂ ਸਾਲ ਵੀ ਨਹੀਂ ਹੋਇਆ ਹਾਲੇ, ਸਾਲ ਡੇਢ ਸਾਲ ਹੋ ਗਿਆ ਨਾ, ਬਸ ਬਸ ਡੇਢ ਸਾਲ ਹੋਇਆ ਹਲੇ।
1.5 ਸਾਲ ਹੋ ਗਿਆ।
ਕੋਈ ਪੁਰਾਣੀ ਰੰਜਿਸ਼
ਤੇ ਅੱਜ ਕੀ ਗੱਲ ਹੋਈ?
ਉਹ ਵੀ ਇਹੋ ਮੌਕਾ, ਇਹੋ ਟਾਈਮ ਇੱਥੇ ਹੀ।
ਹੈਗੀ? ਕੋਈ ਪੁਰਾਣੀ ਰੰਜਿਸ਼ ਚੱਲਦੀ ਪਈ ਹੈ?
ਨਹੀਂ, ਸਾਡੀ ਹੋਰ ਨਹੀਂ ਕੋਈ ਚੱਲਦੀ।
ਫਿਰ ਕੀ ਕਾਰਨ ਰਿਹਾ ਗੋਲੀਆਂ ਚਲਾਉਣ ਦਾ?
ਹੁਣ ਇਹ ਉਹਨਾਂ ਨੂੰ ਪਤਾ ਵੀ ਕੀ ਕਾਰਨ ਹੋਇਆ, ਕਾਹਤੋਂ ਮਾਰ ਕੇ, ਕੀ ਚੱਕਰ ਹੋਇਆ।
ਕਿੱਥੇ ਲੱਗੀ ਗੋਲੀ?
ਤੁਹਾਡਾ ਬੇਟਾ ਕੀ ਕੰਮ ਕਰਦਾ?
ਇਹੋ ਦਿਹਾੜੀ ਕਰਦੇ, ਲਵਾਈਆਂ ਨਾ ਜਾਂਦੇ ਵਿਚਾਰੇ।
ਉਮਰ ਕਿੰਨੀ ਹੈ ਜਿਹਦੇ ਗੋਲੀ ਲੱਗੀ ਆ?
17 ਸਾਲ।
ਕੀ ਨਾਮ ਕੀ ਆ?
ਕਾਸ਼।
ਕੀ ਕੰਮ ਕਰਦਾ ਵਾ?
ਤੇ ਹੁਣ ਕੀ ਹਾਲ?
ਲਵਾਈਆਂ ਨਾਲ ਜਾਂਦਾ ਕੰਮ ਤੇ।
ਹੁਣ ਕੀ ਹਾਲ ਉਹਦਾ ਮੁੰਡੇ ਦਾ, ਠੀਕ ਆ?
ਹਾਂ, ਗਏ ਆ, ਹੁਣ ਲੈ ਕੇ ਪਏ ਆ, ਵੇਖੋ ਹੁਣ ਕੀ ਹੁੰਦਾ। ਆਂਦੇ ਪੈਰ ਤੇ ਵੱਜੀ ਗੋਲੀ।
ਕਿੰਨੇ ਰੌਂਦ ਫਾਇਰ ਹੋਏ ਆ ਜੀ?
ਕਿੰਨੀਆਂ ਕੁ ਗੋਲੀਆਂ ਚਲਾਈਆਂ?
ਆ ਤਾਂ ਵੇਖਿਆ ਹੀ ਆ ਤੁਸੀਂ ਉੱਥੇ, ਹੁਣ ਵੇਖ ਲਈ ਆ ਵੀ ਮੈਨੂੰ ਤੇ ਵੇਖੇ ਨੀ ਕਿੰਨੇ ਆ ਤੇ ਕਿੰਨੇ ਨਹੀਂ, ਚਾਰ ਆ ਤੇ ਪੰਜ ਆ, ਇਹਨਾਂ ਨਹੀਂ ਮੈਨੂੰ ਪਤਾ ਕਿੰਨੇ ਆ।
ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਗਈ ਹੈ?
ਹਾਂਜੀ।
ਕੀ ਕਿਹਾ ਪੁਲਿਸ ਪ੍ਰਸ਼ਾਸਨ ਵੱਲੋਂ?
ਉਹ ਡਏ ਕਾਰਵਾਈ ਕਰਨ ਆਏ ਆ।
ਕੀ ਮੰਗ ਕੀ ਕਰਦੇ ਜੋ ਹੁਣ ਤੁਸੀਂ?
ਬਸ ਕਾਰਵਾਈ ਕਰੋ ਉਹਨਾਂ ਨੂੰ, ਜਿੰਨਾ ਵੀ ਸਖਤ ਤੋਂ ਸਖਤ ਜੋ ਵੀ ਕਰਨਾ ਕਰੋ।
ਜੀ ਕੀ ਗੱਲ ਹੋਈ ਹੈ ਜੀ?
ਮਹਾਰਾਜ, ਆਪਾਂ ਨੂੰ ਤਾਂ ਇੱਧਰ ਹੈ ਨਹੀਂ, ਆਪਾਂ ਉੱਧਰਲੇ ਘਰੇ ਸੀ ਤੇ ਆਪਾਂ ਨੂੰ ਇੱਧਰੋਂ ਗੁੜੀਆ ਦਾ ਫੋਨ ਗਿਆ ਵਾ ਤੇ ਕਹਿੰਦੀ ਵੀ ਇੱਦਾਂ ਮੁੰਡੇ ਤੇ ਗੋਲੀਆਂ ਮਾਰ ਗਏ ਆ, ਤੇ ਆਪਾਂ ਉੱਧਰ ਘਰੋਂ ਇੱਧਰ ਆਏ ਫਿਰ।
ਹੂੰ। ਹੂੰ।
ਜਿਹੜੇ ਮੁੰਡੇ ਤੇ ਗੋਲੀਆਂ ਵੱਜੀਆਂ, ਕੀ ਲੱਗਦਾ ਤੁਹਾਡਾ?
ਉਹ ਮੇਰਾ ਭਤੀਜਾ ਜੀ।
ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਇਹਨਾਂ ਦੇ ਮਹਾਰਾਜ ਕਹਿ ਨਹੀਂ ਸਕਦਾ ਮੈਂ ਕੁਛ ਨਾ ਉਹਨਾਂ ਬਾਰੇ।
ਕਿੰਨੇ ਜਾਣੇ ਸੀ ਉਹ?
ਉਹ ਵੀ ਮੈਨੂੰ ਪਤਾ ਨਹੀਂ ਮਹਾਰਾਜ, ਮੈਂ ਤਾਂ ਉੱਧਰਲੇ ਘਰ ਹਾਂ।
ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਗਈ?
ਇਹ ਮਹਾਰਾਜ ਮੈਨੂੰ ਮੇਰੇ ਆਉਣ ਤੋਂ ਪਹਿਲਾਂ ਜੋ ਹੋਇਆ ਹੋਇਆ।
ਪੁਲਿਸ ਪਹੁੰਚੀ ਮੌਕੇ ਤੇ?
ਤੇ ਮੁੰਡੇ ਦੀ ਕੰਡੀਸ਼ਨ ਕੀ ਹਾਲ ਆ?
ਮੁੰਡੇ ਦੀ ਕੰਡੀਸ਼ਨ ਠੀਕ ਹੈ ਇਸ ਵੇਲੇ।
ਤੇ ਉਹਦੇ ਕਿੱਥੇ ਕਿੱਥੇ ਲੱਗਦੀਆਂ ਗੋਲੀਆਂ?
ਗੋਲੀ ਗਿੱਟੇ 'ਚ ਵੱਜੀ ਮਹਾਰਾਜ ਇੱਕ।
ਹੋਰ?
ਬਸ ਬਾਕੀ ਠੀਕ ਹੈ।
ਤੇ ਪੁਲਿਸ ਆ ਗਈ ਆ?
ਹਾਂਜੀ, ਪੁਲਿਸ ਉੱਥੇ ਪਹੁੰਚ ਗਈ ਮਨ ਵਾਲੇ।
ਕੀ ਮੰਗ ਕਰਦੇ?
ਹਾਂਜੀ।
ਕੀ ਮੰਗ ਕਰਦੇ ਜੇ?
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਆਪਾਂ ਤਾਂ ਇਹੋ ਕਹਿੰਦੇ ਵੀ ਮਹਾਰਾਜ ਉਹ ਮੁੰਡੇ ਫੜੇ ਜਾਣ, ਕਾਰਵਾਈ ਹੋਈ ਉਹਨਾਂ ਦੇ, ਕੋਈ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਕਰੋ ਜੋ ਵੀ ਕਰੋ, ਫਿਰ ਬਹੁਤ ਜ਼ਿਆਦਾ ਕੰਮ ਵੱਧਦਾ ਜਾਂਦਾ, ਜਿੱਥੇ ਮਰਜ਼ੀ ਕੁੱਤੇ ਵਾਂਗੂ ਬੰਦਾ ਮਾਰ ਕੇ ਸੁੱਟ ਦਿੰਦੇ ਆ।
ਜੰਡਿਆਲੇ ਰਾਤੀ ਵੀ ਗੋਲੀਆਂ ਚੱਲੀਆਂ ਸੀ ਸ਼ੇਖੂਪੁਰ ਮਹੱਲੇ।
ਪਤਾ ਨਹੀਂ ਮਹਾਰਾਜ, ਉਹਦੇ ਬਾਰੇ ਨਹੀਂ ਪਤਾ।
ਹਾਲੇ ਤੇ ਸਾਨੂੰ ਅਗਲਾ ਨਹੀਂ ਭੁੱਲਣ ਡਿਆ।
11:30 ਤੋਂ 12 ਵਜੇ ਦੇ ਵਿੱਚ ਵਿੱਚ ਜਿਹੜੀ ਆ ਇੱਕ ਇੱਥੇ ਜਿਹੜੀ ਬੜੀ ਬੈਡ ਜਿਹੜੀ ਆ ਇਨਫੋਰਮੇਸ਼ਨ ਆਪਾਂ ਨੂੰ ਮਿਲੀ ਸੀ, ਜਿਹਦੇ ਕਰਕੇ ਅਸੀਂ ਇੱਥੇ ਆਏ ਆ। ਇਹ ਐਕਚੁਅਲੀ ਇੱਥੇ ਜੋਤੀਸਰ ਜਿਹੜਾ ਚੌਂਕ ਹੈ ਵਾਲਾ, ਉੱਥੇ ਕੋਈ ਪੰਜ ਛੇ ਬੰਦੇ ਜਿਹੜੇ ਆਏ ਆ ਮੋਟਰਸਾਈਕਲਾਂ ਤੇ, ਜਿਨ੍ਹਾਂ ਨੇ ਫਾਇਰਿੰਗ ਕੀਤੀ ਆ ਤੇ ਜਿਹਦੇ ਵਿੱਚ ਇੱਕ ਆਕਾਸ਼ਦੀਪ ਹੈ, 17 ਸਾਲ ਦਾ ਲੜਕਾ ਜਿਹੜਾ ਉਹ ਜ਼ਖਮੀ ਹੋਇਆ, ਜਿਹਨੂੰ ਸਿਵਲ ਹਸਪੀਟਲ ਭੇਜਿਆ ਜਾ ਚੁੱਕਾ।
ਕੋਈ ਲੜਾਈ ਝਗੜਾ ਸੀ ਜਾਂ ਕੋਈ ਪੁਰਾਣੀ ਰੰਜਿਸ਼?
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਇਹਦੇ ਬਾਰੇ ਹਾਲੇ ਕੁਝ ਨਹੀਂ ਪਤਾ ਜੀ, ਕਿਉਂਕਿ ਆਪਾਂ ਫਿਲਹਾਲ ਤੇ ਇਹਨਾਂ ਦੇ ਜਿਹੜੀ ਨਾਨੀ ਜੀ ਆ ਜਿਹਦੇ ਆਕਾਸ਼ਦੀਪ ਦੀ, ਉਹਨੂੰ ਪੁੱਛਿਆ ਵਾ, ਉਹਨੂੰ ਕੋਈ ਜ਼ਿਆਦਾ ਹਾਲੇ ਇੰਨਾ ਪਤਾ ਨਹੀਂ ਆ। ਬਾਕੀ ਹਸਪੀਟਲ ਜਾ ਰਹੇ ਆ, ਉੱਥੇ ਜਾ ਕੇ ਜਿੱਦਾਂ ਦੇ ਵੀ ਉਹ ਸਟੇਟਮੈਂਟ ਸਾਨੂੰ ਰਿਕਾਰਡ ਕਰਾਏਗਾ, ਉਹਦੇ ਮੁਤਾਬਕ ਵੇਖਦੇ ਹਾਂ।
ਆਕਾਸ਼ ਦੇ ਪਿਤਾ ਜੀ ਤੇ ਵੀ ਪਹਿਲਾਂ ਗੋਲੀ ਚੱਲੀ ਸੀ।
ਡੀਐਸਪੀ ਸਾਹਿਬ, ਇਦਾਂ ਵੀ ਹੋ ਸਕਦਾ ਜੀ ਜਿੱਦਾਂ
ਇਹ ਪਤਾ ਲੱਗਾ ਜੀ ਆਕਾਸ਼ ਦੇ ਵੀ 1.5 ਸਾਲ ਪਹਿਲੇ ਜਿਹੜੀ ਆ ਆਕਾਸ਼ ਦੇ ਫਾਦਰ ਦੇ ਵੀ ਗੋਲੀ ਲੱਗਣ ਕਰਕੇ ਹੀ ਮੌਤ ਹੋਈ ਸੀ। ਉਹ ਵੀ ਜੰਡਿਆਲੇ ਪਰਚਾ ਦਰਜ ਆ, ਉਹ ਵੀ ਆਪਾਂ ਪਿਛਲਾ ਰਿਕਾਰਡ ਵੀ ਦੇਖਾਂਗੇ ਵੀ ਕਿਹੜੇ ਬੰਦੇ ਸੀ।
ਗੈਂਗਵਾਰ ਕਹਿ ਸਕਦੇ ਜੀ?
ਇਹਦੇ ਬਾਰੇ ਹਾਲੇ ਆਪਾਂ ਕਲੀਅਰ ਕੱਟ ਨਹੀਂ ਕਹਿ ਸਕਦੇ। ਪਹਿਲੇ ਆਪਾਂ ਦੂਸਰੇ ਜਿਹੜਾ ਪਹਿਲੇ ਆਲਰੇਡੀ ਪਰਚਾ ਦਰਜ ਆ, ਉਹਦੇ ਤੇ ਵੀ ਆਪਾਂ ਵਰਕ ਕਰਾਂਗੇ ਇਹਦੇ।
ਸਰ, ਖੋਲ ਕਿੰਨੇ ਕੁ ਮਿਲੇ ਜੀ?
ਖੋਲ ਸਾਨੂੰ 7 ਦੇ ਕਰੀਬ ਕਰੀਬ ਮਿਲੇ ਜੀ।
ਕਿੰਨੀ ਕੁ ਫਾਇਰਿੰਗ ਹੋਈ, ਕਿੰਨੀ ਕੁ ਫਾਇਰਿੰਗ ਹੋਈ ਵੈਸੇ ਤੁਹਾਡੇ ਹਿਸਾਬ ਨਾਲ?
ਸਰ, ਕੀ ਲੱਗਦਾ ਜੀ ਤੁਹਾਨੂੰ?
ਨਹੀਂ, ਫਾਇਰਿੰਗ ਜਿੰਨੇ ਖੋਲ ਮਿਲੇ ਉਹਦੇ ਹਿਸਾਬ ਨਾਲ ਤੇ ਉਨੀ ਕੁ ਲੱਗਦੀ ਆ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਂਦਾ ਜੀ?
ਹਾਂ, ਫਿਲਹਾਲ ਤੇ ਇਹੋ ਹੀ ਆ, ਕੋਈ ਨਾ ਕੋਈ ਐਨੀਮਿਟੀ ਹੈ ਜੀ, ਜਾਂ ਕੋਈ ਨਾ ਕੋਈ ਹੋਰ ਕਾਰਨ ਹੈ, ਜਾਂ ਰੰਜਿਸ਼ਬਾਜੀ ਆ, ਜਾਂ ਕੋਈ ਹੋਰ ਕਾਰਨ ਹੈ, ਸਾਰੇ ਐਂਗਲ ਦੇਖਾਂਗੇ।
ਤੇ ਕੱਲ ਰਾਤ ਕਹਿੰਦੇ ਸ਼ੇਖੂਪੁਰਾ ਮਹੱਲੇ 'ਚ ਵੀ ਗੋਲੀ ਚੱਲੀ ਹੈ।
ਸ਼ੇਖੂਪੁਰਾ ਮੁਹੱਲੇ 'ਚ ਉਹ ਤੇ ਉਹਨਾਂ ਦੀ ਪੁਰਾਣੀ ਜਿਹੜੀ ਆ ਐਨਮਿਟੀ ਚੱਲ ਰਹੀ ਆ, ਆ ਰਹੀ ਆ, ਉਹਦੇ ਤਹਿਤ ਉਹਨਾਂ ਦੋ ਗੁੱਟਾਂ ਦੇ ਵਿੱਚ ਆਪਸ 'ਚ ਹੋਈ ਸੀ ਲੜਾਈ ਝਗੜਾ, ਉਹਦੇ 'ਚ ਵੀ ਆਪਾਂ ਪਰਚਾ ਦਰਜ ਕੀਤਾ।
ਡੀਐਸਪੀ ਸਾਹਿਬ, ਜਿੱਦਾਂ ਜੰਡਿਆਲਾ ਗੁਰੂ 'ਚ
ਜ਼ਖਮੀ ਕਿੰਨੇ ਆਏ ਜੀ?
ਹਾਂਜੀ,
ਸਰ ਜੀ,
ਗੋਲੀ ਚੱਲਣੀ ਆਮ ਗੱਲ
ਉਹਦੇ 'ਚ
ਜ਼ਖਮੀ ਕਿੰਨੇ ਜੀ?
ਹੋ ਗਈ ਆ ਜੀ।
ਜ਼ਖਮੀ ਜਿਹੜਾ ਹੋਇਆ ਉਹ ਮਤਲਬ ਫਾਇਰ ਨਾਲ ਨਹੀਂ ਹੋਇਆ, ਉਹਦੇ 'ਚ ਉਹਦੇ ਦਾਤਰ ਵਗੈਰਾ ਵੱਜੇ ਆ, ਜਿਹੜਾ ਹਸਪੀਟਲ ਐਡਮਿਟ ਆ, ਉਹਦੇ ਵੀ ਆਪਾਂ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰ ਰਹੇ ਹਾਂ।
ਡੀਐਸਪੀ, ਜੰਡਿਆਲਾ ਗੁਰੂ 'ਚ ਗੋਲੀ ਚੱਲਣੀ ਆਮ ਗੱਲ ਹੋ ਗਈ ਹੈ, ਲਾਅ ਐਂਡ ਆਰਡਰ ਕਿਤੇ ਡਿਸਟਰਬ ਨਹੀਂ ਦਿਸਦਾ ਪਿਆ ਜੀ ਬਹੁਤ ਬੁਰੀ ਤਰ੍ਹਾਂ।
ਨਹੀਂ, ਲਾਅ ਐਂਡ ਆਰਡਰ ਤੇ ਦੇਖੋ ਡਿਸਟਰਬ ਤੇ ਨਹੀਂ ਆ, ਕਿਉਂਕਿ ਆਪਾਂ ਤੇ ਪੂਰੀ ਕੋਸ਼ਿਸ਼ ਕਰਦੇ ਆ, ਜਦੋਂ ਵੀ ਕੋਈ ਇਦਾਂ ਦਾ ਇਨਸੀਡੈਂਟ ਹੁੰਦਾ ਇਮੀਡੀਏਟਲੀ ਜਾਂਦੇ ਆ। ਤੇ ਆਮ ਪਬਲਿਕ ਨੂੰ ਵੀ ਚਾਹੀਦਾ ਵੀ ਜਿਹੜੀ ਆਮ ਪਬਲਿਕ ਆ ਸਾਡੀ, ਉਹਨਾਂ ਨੂੰ ਅਵੇਅਰ ਚਾਹੀਦਾ, ਅਵੇਅਰ ਹੋਣਾ ਚਾਹੀਦਾ। ਜਿਹੜੇ ਉਹਨਾਂ ਦੇ ਕੋਈ ਮਾੜੇ ਬੰਦੇ ਆ ਜਾਂ ਮਾੜੇ ਅਨਸਰ ਆ, ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ ਆ। ਜਿਨ੍ਹਾਂ ਕੋਲ ਨਜਾਇਜ਼ ਵੈਪਨ ਆ, ਕੋਈ ਇੱਦਾਂ ਦੀ ਕੰਮ ਕਰਦੇ ਆ, ਗਲਤ ਕੰਮ ਕਰ ਰਹੇ ਆ, ਉਹਨਾਂ ਬਾਰੇ ਸਾਨੂੰ ਗੁਪਤ ਸੂਚਨਾ ਦੇਣੀ ਚਾਹੀਦੀ ਹੈ ਤਾਂ ਕਿ ਆਪਾਂ ਇਹਨਾਂ ਨੂੰ ਕਾਬੂ ਕਰ ਸਕੀਏ।
ਸਰ, ਲੋਕਾਂ 'ਚ ਸਹਿਮ ਦਾ ਮਾਹੌਲ ਆ ਜੀ ਕਾਫੀ।
ਦੇਖੋ, ਸਹਿਮ ਦਾ ਮਾਹੌਲ ਇਸ ਕਰਕੇ ਜਦੋਂ ਕੋਈ ਇੱਦਾਂ ਦਾ ਇਨਸੀਡੈਂਟ ਹੁੰਦਾ ਨੈਚੁਰਲੀ ਹੋ ਜਾਂਦਾ ਵਾ, ਪਰ ਆਪਾਂ ਪੁਲਿਸ ਪੂਰੀ ਮੁਸਤੈਦ ਆ, ਜਦੋਂ ਵੀ ਇੱਦਾਂ ਦੀ ਕੋਈ ਗੱਲ ਹੁੰਦੀ ਆ ਆਪਾਂ ਇਮੀਡੀਏਟਲੀ ਪਹੁੰਚਦੇ ਆ ਤੇ ਲੋਕਾਂ ਦੀ ਆਪਾਂ ਸੇਫਟੀ ਐਂਡ ਸਿਕਿਉਰਿਟੀ ਪੂਰੀ ਤਰੀਕੇ ਨਾਲ ਆਪਾਂ ਕਰ।
ਸਰ, ਜਿਹਦੇ ਗੋਲੀ ਲੱਗੀ ਉਹਦਾ ਹਾਲਾਤ ਕਿਹੋ ਜਿਹੇ ਆ ਇਸ ਟਾਈਮ?
ਉਹ ਨਹੀਂ, ਆਊਟ ਆਫ ਡੇਂਜਰ ਆ ਕੋਈ, ਉਹਦੇ ਰਾਈਟ ਪੈਰ ਤੇ ਲੱਗੀ ਆ।
ਕਿੱਥੇ ਲੱਗੀ ਗੋਲੀ ਜੀ?
ਸਰ ਜੀ, ਆਉਣ ਵਾਲਾ ਮਾਹੌਲ ਕੀ ਹੈ ਜੀ ਜੰਡਿਆਲੇ ਦਾ ਪੁਲਿਸ ਦੇ ਮੁਤਾਬਕ?
ਨਹੀਂ, ਆਉਣ ਵਾਲਾ ਮਾਹੌਲ ਵਧੀਆ ਬਣਾਵਾਂਗੇ ਜੀ, ਕੋਈ ਗੱਲ ਨਹੀਂ। ਸੀਨੀਅਰ ਅਫਸਰ ਵੀ ਇਹਦੇ ਤੇ ਵਰਕ ਕਰ ਰਹੇ ਆ, ਸਾਨੂੰ ਡਾਇਰੈਕਸ਼ਨ ਵੀ ਆ ਰਹੀਆਂ। ਵੱਧ ਤੋਂ ਵੱਧ ਆਪਾਂ ਹੋਰ ਜਿਹੜੀ ਹੈ ਸਾਨੂੰ ਜਿਹੜੀ ਸਟਰੈਂਥ ਆਪਾਂ ਲੈ ਕੇ ਇਹਨੂੰ ਸਹੀ ਤਰੀਕੇ ਕਰਾਂਗੇ ਜੀ ਸਾਰਾ ਮਾਹੌਲ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਇਹਨਾਂ ਦੀ?
ਹਾਂਜੀ, ਉਹ ਸੀਸੀਟੀਵੀ ਫੁਟੇਜ ਹਾਲੇ ਆਪਾਂ ਚੈੱਕ ਕਰਨੀ ਹੈ ਜੀ, ਉਹ ਚੈੱਕ ਕਰਦੇ ਹਾਂ,
ਸੀਸੀਟੀਵੀ ਫੁਟੇਜ ਜੀ।
ਠੀਕ ਹੈ ਜੀ।
ਦੇਖਦੇ ਹਾਂ ਉਹਦੇ 'ਚ ਕੀ ਹੁੰਦਾ।
ਪੱਤਰਕਾਰ ਵਰੁਣ ਸੋਨੀ, ਜੰਡਿਆਲਾ ਗੁਰੂ।